ਮੇਰਾ ਨਾਮ ਕੁਲਦੀਪ ਸਿੰਘ ਔਲਖ ਜੀ, ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ।
ਅੱਜ ਪਾਣੀ ਦੀ ਜਿਹੜੀ ਸਥਿਤੀ, ਕੀ ਸਥਿਤੀ ਔਲਖ ਸਾਹਿਬ ਅੱਜ?
ਦੇਖੋ ਜੀ, ਬਹੁਤ ਹੀ ਦੁਖਦਾਈ ਗੱਲ ਹੈ ਕਿ ਸਾਡਾ ਬਿਆਸ ਦਰਿਆ ਦੇ ਕੰਢੇ ਦੇ ਜਿੰਨੇ ਵੀ ਨਗਰ ਹੈ, ਗੋਇੰਦਵਾਲ ਸਾਹਿਬ, ਮੁੰਡਾ ਪਿੰਡ, ਮਾਣਕ ਟਿੱਕੇ, ਚਾਹੇ ਧੁੰਦਾ, ਸਾਰੇ ਹੀ ਪਿੰਡਾਂ ਦੇ ਵਿੱਚ ਬੜੇ ਵੱਡੇ ਪੱਧਰ ਤੇ ਜਿਹੜਾ ਪਾਣੀ ਆ ਚੁੱਕਾ ਹੈ ਤੇ ਹਜ਼ਾਰਾਂ ਏਕੜ ਜਿਹੜੀ ਫਸਲ ਹੈ ਉਹਦਾ ਨੁਕਸਾਨ ਹੋ ਚੁੱਕਾ ਹੈ। ਜਿਵੇਂ ਕਿ ਲਗਾਤਾਰ ਪਹਿਲਾਂ ਵੀ ਕਈ ਵਾਰੀ ਨੁਕਸਾਨ ਹੋਇਆ, ਪਰ ਇਸ ਵਾਰ ਕੁਦਰਤ ਦੀ ਕਰੋਪੀ ਹੈ, ਇਹ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਤਕਰੀਬਨ ਪੰਦਰਾਂ ਹਜ਼ਾਰ ਏਕੜ ਜਿਹੜੀ ਜ਼ਮੀਨ ਹੈ, ਜਿਹਨੇ ਜਿੱਥੇ ਕਿਸਾਨਾਂ ਨੇ ਬੜੀ ਮਿਹਨਤ ਦੇ ਨਾਲ ਝੋਨਾ ਬੀਜਿਆ ਸੀਗਾ ਜਾਂ ਹੋਰ ਚਾਰਾ ਸੀ, ਹੋਰ ਫਸਲਾਂ ਬੀਜੀਆਂ ਸੀਗੀਆਂ, ਸਾਰਾ ਪਾਣੀ ਨੇ ਮਲੀਆਂ ਮਲੀਆ ਮੇਟ ਕਰ ਦਿੱਤਾ ਗਿਆ। ਤੇ ਬੜ ਉਸ ਤੋਂ ਵੱਡੀ ਗੱਲ, ਦੁੱਖ ਦੀ ਗੱਲ ਇਹ ਹੈ ਕਿ ਸਰਕਾਰ ਦਾ ਕੋਈ ਵੀ ਅਧਿਕਾਰੀ, ਕੋਈ ਮੰਤਰੀ, ਮੁੱਖ ਮੰਤਰੀ ਜਾਂ ਕੋਈ ਵਿਧਾਇਕ, ਕੋਈ ਵੀ ਇਸ ਏਰੀਏ ਦੇ ਵਿੱਚ ਗੋਇੰਦਵਾਲ ਸਾਹਿਬ, ਮੁੰਡਾ ਪਿੰਡ ਜਾਂ ਜਿਹੜੀ ਇੱਧਰਲੀ ਸਾਈਡ ਹੈ, ਜਿੰਨੇ ਜਿੰਨੇ ਵੀ ਪਿੰਡਾਂ ਦੇ ਵਿੱਚ ਧੁੰਦੇ ਵਾਲੀ ਸਾਈਡ ਤੇ ਪਾਣੀ ਆਇਆ, ਕਿਸੇ ਵੀ ਪਿੰਡ ਦੇ ਵਿੱਚ ਕਿਸੇ ਨੇ ਆ ਕੇ ਹਾਲ ਚਾਲ ਨਹੀਂ ਪੁੱਛਿਆ। ਲੋਕ ਵਿਚਾਰੇ ਤਰਾਹ ਤਰਾਹ ਕਰ ਰਹੇ ਆ। ਲੋਕਾਂ ਨੇ ਬੜੀ ਮਿਹਨਤ ਦੇ ਨਾਲ ਫਸਲ ਜਿਹੜੀ ਪੈਦਾ ਕੀਤੀ ਸੀ, ਕਿਸੇ ਨੇ ਠੇਕੇ ਤੇ ਜ਼ਮੀਨ ਲਈ ਸੀ, ਕਿਸੇ ਨੇ ਕਿਸ ਤਰ੍ਹਾਂ। ਤੇ ਬੜੇ ਹੀ ਦੁੱਖ ਦੀ ਗੱਲ ਹੈ ਵੀ ਸਰਕਾਰ ਵੱਲੋਂ ਵੀ ਕੋਈ ਇਸ ਤਰ੍ਹਾਂ ਦਾ ਜੋ ਯੋਗ ਪ੍ਰਬੰਧ ਕਰਨਾ ਚਾਹੀਦਾ ਸੀਗਾ, ਭਾਵੇਂ ਕਿ ਸੰਗਤਾਂ ਵੱਲੋਂ ਵੱਡੀ ਪੱਧਰ ਤੇ ਮਾਇਆ ਇਕੱਠੀ ਕਰਕੇ ਜਾਂ ਹੋਰ ਸੰਤ ਮਹਾਂਪੁਰਸ਼ਾਂ ਨੇ ਉਪਰਾਲੇ ਕਰਕੇ ਜਿੱਥੇ ਕੋਈ ਕੱਚਾ ਬੰਨ ਸੀ ਜਾਂ ਹੋਰ ਲੋੜ ਪਈ ਸੀਗੀ, ਉਹ ਬੰਨ ਨੂੰ ਪੱਕਾ ਕਰ ਕੀਤਾ ਗਿਆ। ਪਰ ਬੜੇ ਅਫਸੋਸ ਦੀ ਗੱਲ ਹੈ ਕਿ ਜਿੱਥੇ ਸਰਕਾਰ ਦਾ ਰਵੱਈਆ ਬੜਾ ਨਿੰਦਣਯੋਗ ਹੈ, ਉੱਥੇ ਜਿਹੜੀ ਮੇਨ ਵਿਰੋਧੀ ਪਾਰਟੀ ਵੀ ਸੀ ਕਾਂਗਰਸ ਪਾਰਟੀ, ਉਹਦੇ ਵੀ ਜਿਹੜੇ ਲੀਡਰ ਸਾਹਿਬਾਨ ਆ ਜਿਹੜੇ ਉਹ ਅੱਜ ਦਿੱਲੀ ਦੇ ਵਿੱਚ ਜਾ ਕੇ ਮੀਟਿੰਗਾਂ ਕਰ ਰਹੇ ਆ ਤੇ ਉਹਨਾਂ ਨੂੰ ਕੋਈ ਪੰਜਾਬ ਦਾ ਫਿਕਰ ਨਹੀਂ ਕਿ ਪੰਜਾਬ ਦੇ ਕਿਸ ਤਰ੍ਹਾਂ ਤਰਾਸਦੀ ਦੇ ਵਿੱਚ ਪੰਜਾਬ ਦੇ ਲੋਕ ਲੰਘ ਰਹੇ ਆ। ਤੇ ਕਾਂਗਰਸ ਦੇ ਵੀ ਜਿਹੜੇ ਨੁਮਾਇੰਦੇ ਸਾਰੇ ਅੱਜ, ਚਾਹੇ ਕਾਂਗਰਸ ਦਾ ਪ੍ਰਧਾਨ ਹੋਵੇ, ਚਾਹੇ ਵਿਰੋਧੀ ਧਿਰ ਦਾ ਨੇਤਾ ਹੋਵੇ, ਚਾਹੇ ਦੂਸਰੇ ਲੀਡਰ ਸਾਹਿਬਾਨ ਹੋਣ, ਸਾਰੇ ਦਿੱਲੀ ਦੇ ਵਿੱਚ ਜਾ ਕੇ ਰਾਹੁਲ ਗਾਂਧੀ ਦੇ ਕੋਲੇ ਬੈਠੇ ਆ। ਤੇ ਇਸ ਕਰਕੇ ਦੂਸਰੇ ਬੰਨੇ ਪੰਜਾਬ ਦੀ ਰਵਾਇਤ ਜਥੇਬੰਦੀ ਹੈ ਸ਼੍ਰੋਮਣੀ ਅਕਾਲੀ ਦਲ, ਉਹਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅੱਜ ਵੀ ਸ਼ਾਮ ਨੂੰ ਚਾਰ ਵਜੇ, ਜਿਵੇਂ ਕਿ ਪਹਿਲਾਂ ਉਹਨਾਂ ਨੇ ਸੁਲਤਾਨਪੁਰ ਲੋਧੀ ਦੇ ਵਿੱਚ ਦੌਰਾ ਕੀਤਾ, ਅਬੋਹਰ ਫਾਜ਼ਿਲਕਾ ਦੇ ਵਿੱਚ, ਹੋਰ ਵੀ ਜਗ੍ਹਾ ਦੇ ਵਿੱਚ ਗਏ ਆ, ਤੇ ਅੱਜ ਸ਼ਾਮ ਨੂੰ ਚਾਰ ਵਜੇ ਇੱਥੇ ਮੁੰਡਾ ਪਿੰਡ ਔਰ ਘੜਕਾ, ਹੋਰ ਜਿਹੜੇ ਜਿੱਥੇ ਜਿੱਥੇ ਵੀ ਪ੍ਰਭਾਵਿਤ ਕਿਸਾਨ ਹੈ, ਉੱਥੇ ਪਹੁੰਚ ਕੇ ਉਹਨਾਂ ਦੁੱਖ ਤਕਲੀਫ ਜਿਹੜੀਆਂ ਸਮੱਸਿਆਵਾਂ ਸੁਣ ਰਹੇ ਆ। ਕਿਉਂਕਿ ਸਾਲ ਬਾਅਦ ਬੜੀ ਵੱਡੀ ਆਸ ਹੁੰਦੀ ਕਿਸਾਨਾਂ ਨੂੰ ਕਿ ਕੋਈ ਸਾਡੇ ਜਿਹੜੀ ਕੋਈ ਫਸਲ ਬੀਜੀ ਹੈ, ਕੋਈ ਪ੍ਰੋਗਰਾਮ ਕਰਨਾ, ਵਿਆਹ ਸ਼ਾਦੀ ਲੜਕੇ ਦਾ ਕਰਨਾ ਹੁੰਦਾ, ਕੋਈ ਘਰ ਬਣਾਉਣਾ ਹੁੰਦਾ ਜਾਂ ਕੋਈ, ਤੇ ਬੜੇ ਹੀ ਦੁੱਖ ਦੀ ਗੱਲ ਹੈ ਕਿ ਸਰਕਾਰ ਦਾ ਰਵੱਈਆ ਬੜਾ ਨਿੰਦਣਯੋਗ ਹੈ। ਮੈਂ ਸਰਕਾਰ ਨੂੰ ਬੇਨਤੀ ਕਰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਬੇਨਤੀ ਕਰਦਾ, ਜਿਹੜੇ ਬੜੇ ਵੱਡੇ ਵੱਡੇ ਦਾਅਵੇ ਕਰਦੇ ਸੀਗੇ ਕਿ ਜੇ ਕਿਸੇ ਦੀ ਮੁਰਗੀ ਮਰ ਗਈ ਉਹਦਾ ਮੁਆਵਜ਼ਾ ਦਿੱਤਾ ਜਾਊਗਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਅੱਜ ਕਿਰਪਾ ਕਰਕੇ ਉਹ ਜਿਹੜੀ ਕਮੇਡੀ ਛੱਡ ਕੇ, ਗੱਲਾਂ ਬਾਤਾਂ ਛੱਡ ਕੇ, ਇਹਦੀ ਜਿਹੜਾ ਜਿੱਥੇ ਜਿੱਥੇ ਵੀ ਫਸਲ ਦਾ ਨੁਕਸਾਨ ਹੋਇਆ ਗਰਦੌਰੀ ਕਰਾ ਕੇ ਪੰਜਾਬ ਦੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਬਾਗ ਸਿੰਘ ਜੀ।
ਕਿਹੜਾ ਪਿੰਡ ਜੀ?
ਗੋਇੰਦਵਾਲ ਸਾਹਿਬ ਜੀ।
ਜਿਹੜਾ ਅੱਜ ਪਾਣੀ ਜਿਹੜਾ ਕਾਫੀ ਦਿਨਾਂ ਤੋਂ ਜਿਹੜਾ ਆਇਆ ਵਾ, ਕੀ ਕਹਿਣਾ ਚਾਹੁੰਦੇ ਨੇ ਤੁਸੀਂ ਪੁਲ ਦੇ ਉੱਤੇ ਖੜੇ ਹੋ?
ਇਹ ਜਿਹੜਾ ਪੁਲ ਹੈ ਜੀ, ਇਹ ਉੱਨੀ ਸੌ ਅੱਸੀ ਦਾ ਬਣਿਆ। ਇਹਦੇ ਬਿਲਕੁਲ ਨਾਲ ਲੱਗ ਕੇ ਪਾਣੀ ਚੱਲਣ ਡਿਆ। ਇਹਨੂੰ ਵੀ ਢਾਹ ਲਾਈ ਜਾ ਰਿਹਾ, ਕਿਉਂਕਿ ਪੁਲ ਇਹਦੇ ਵਿੱਚ ਬੂਝਾ ਬਹੁਤ ਵਿਚਕਾਏ ਦਰਿਆ ਦਾ ਬੰਦ ਹੋਇਆ ਵਾ, ਇਹਦੀ ਕੋਈ ਖਲਾਈ ਨਹੀਂ ਹੁੰਦੀ, ਕਿਉਂਕਿ ਇਹਦਾ ਖਤਰਾ ਹੀ ਆ, ਖਤਰਾ ਹੀ ਆ ਜਦੋਂ ਮਰਜ਼ੀ ਆ। ਦੋਵੇਂ ਬੰਨ ਵੀ ਜਿਹੜੇ ਉਹ ਵੀ ਖਸਤੀ ਹਾਲਤ 'ਚ ਆ। ਸਰਕਾਰ ਕੋਈ ਕਿਸੇ ਦੀ ਸਾਰ ਹੀ ਨਹੀਂ ਲੈ ਰਹੀ ਜੀ। ਇਹ ਵੇਲੇ ਜ਼ਿਮੀਂਦਾਰਾਂ ਦਾ ਬਹੁਤ ਮੰਦਾ ਹਾਲ ਆ। ਬਹੁਤ ਜ਼ਿਆਦਾ ਜ਼ਮੀਨ ਜਿਹੜੀ ਆ ਬਰਬਾਦ ਹੋ ਚੁੱਕੀ ਆ, ਤੇ ਜਿਹੜੀ ਰਹਿੰਦੀ ਖੁੰਦੀ ਉਹਦਾ ਵੀ ਖਤਰਾ ਬਣਿਆ ਵਾ ਵੀ ਪਤਾ ਨਹੀਂ ਕਿਹੜੇ ਕਿਹੜੇ ਬੰਨ ਟੁੱਟ ਜਾਣੇ ਆ ਜੀ। ਜ਼ਿਮੀਂਦਾਰ ਸਹਿ ਸਹਿ ਕਰ ਰਿਹਾ ਜੀ।
ਤੇ ਪੁਲ ਕਿਹੜੀ ਥਾਂ ਦਾ ਬਣਿਆ ਹੈ?
ਇਹ ਉੱਨੀ ਸੌ ਅੱਸੀ ਦਾ ਬਣਿਆ ਜੀ।
ਤੇ ਕਿਵੇਂ ਲੱਗਦਾ ਕੀ ਆਵਾਜਾਈ ਰਹਿੰਦੀ ਹੈ ਪੁਲ?
ਇਹ ਆਵਾਜਾਈ ਬਹੁਤ ਜ਼ਿਆਦੀ ਹੈ ਜੀ। ਹਾਂ, ਜਿਹੜਾ ਵਾ ਜਿੰਨਾ ਇਧਰੋਂ ਏਰੀਆ ਹਰੀਕੇ, ਤਰਨਤਾਰਨ, ਅੰਮ੍ਰਿਤਸਰ, ਜਿੰਨਾ ਵੀ ਏਰੀਆ ਇਧਰ ਨੂੰ ਕਪੂਰਥਲਾ ਨੂੰ ਚੱਲਦਾ ਜੀ, ਇਹਦੇ ਕਰਕੇ ਆਵਾਜਾਈ ਬਹੁਤ ਜ਼ਿਆਦੀ ਹੈ। ਸੁਲਤਾਨਪੁਰ ਲੋਧੀ ਜੋ ਆ ਜੀ, ਮਾਲਵਾ ਦੁਆਬਾ ਜੀ।
ਕੀ ਮੰਗ ਕਰਦੇ ਜੀ?
ਮੰਗ ਹੈ ਸਰਕਾਰ ਨੂੰ ਇਹ ਕਰਦੇ ਆ ਵੀ ਇਹਦਾ ਜਾਇਜ਼ਾ ਲੈਣਾ ਚਾਹੀਦਾ ਆਣ ਕੇ, ਤੇ ਜਿਹੜੀ ਜ਼ਿਮੀਂਦਾਰਾਂ ਦਾ ਜਿਹੜਾ ਵਾ ਹਾਲ ਚਾਲ ਪੁੱਛਣਾ ਚਾਹੀਦਾ, ਤੇ ਜੋ ਉਹਨਾਂ ਦੀ ਮਾਲੀ ਸਹਾਇਤਾ ਵਾ ਕਰਨੀ ਚਾਹੀਦੀ ਹੈ ਜੀ। ਵੱਧ ਤੋਂ ਵੱਧ ਮੁਆਵਜ਼ਾ ਦੇਣਾ ਚਾਹੀਦਾ ਇਹਨਾਂ ਨੂੰ ਜੀ।